ਅੰਮ੍ਰਿਤਸਰ, ਰਣਜੀਤ ਐਵੀਨਿਊ ਦੁਸ਼ਹਿਰਾ ਗਰਾਉਂਡ ਵਿਖੇ ਫਿਸ਼ ਟੈਨੂਅਲ ਮੇਲਾ ਦੇਖਣ ਨੂੰ ਮਿਲਿਆ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
मेरा नाम अरुषा गुप्ता है। मैं अमृतसर से हूँ और मैं यहाँ मेला घूमने आई हूँ, जो कि बहुत ही अच्छा लगा है।
आगे रख।
कहाँ पे आए हो आप मेला घूमने?
ये रंजीत एवन्यू के में है ये।
कैसा माहौल लगा यहाँ का?
बहुत अच्छा है, आप लोग भी आइए घूमने।
फैमिली के साथ?
हाँ, बहुत अच्छा है।
क्या?
बच्चों के झूले वूले, यहाँ पे फिश वाला भी लगा है, बहुत अच्छा है। एक्वेरियम फिश जो है, बहुत अच्छा लग रहा है।
कैसा माहौल लगा यहाँ पे आपको?
बहुत अच्छा लगा।
टिकट का प्राइस क्या है मैडम जी? ठीक लगी आपको?
हाँ, ठीक है।
बच्चों के लिए भी काफ़ी एक्टिविटीज यहाँ पे देखी गई आपने?
हाँ, बहुत सही है, बच्चों के लिए भी सही है यहाँ पे।
क्या मैसेज देना चाहोगे आप?
आप लोग भी आइए घूमने यहाँ पे, फैमिली के साथ, बच्चों के साथ एंजॉय करिए अपना वीकेंड ਅੰਮ੍ਰਿਤਸਰ ਕੇ ਰਣਜੀਤ ਐਵਨਿਊ में।
ਅੱਜ ਅਸੀਂ ਇੱਥੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਆਏ ਹਾਂ ਮੇਲਾ ਦੇਖਣ ਲਈ ਤੇ ਮੇਲਾ ਬਹੁਤ ਹੀ ਵਧੀਆ ਹੈ। ਅੰਦਰ ਫਿਸ਼ ਐਕਵੇਰੀਅਮਸ ਬਹੁਤ ਹੀ ਅੱਛਾ ਲੱਗਾ ਕਿ ਟਨਲ ਬਹੁਤ ਵਧੀਆ ਬਣਾਈ ਹੈ, ਏਸੀ ਟਨਲ ਹੈ ਸਾਰੀ ਔਰ ਬਹੁਤ ਰੰਗ ਬਿਰੰਗੀਆਂ, ਮਤਲਬ ਬਿਲਕੁਲ ਜ਼ੀਰੋ ਸਾਈਜ਼ ਤੋਂ ਲੈ ਕੇ ਫੁੱਲ ਸਾਈਜ਼ ਤੱਕ ਦੀਆਂ ਫਿਸ਼ਿਸ ਹੈ ਅੰਦਰ। ਬੱਚੇ ਬਹੁਤ ਖੁਸ਼ ਹੋ ਰਹੇ ਹੈ, ਵੀਡੀਓਜ਼ ਬਣਾ ਰਹੇ ਹੈ। ਜਿੰਨੇ ਵੀ ਅਸੀਂ ਤੇ ਚਲੋ ਸੀਨੀਅਰ ਸਿਟੀਜ਼ਨ ਜਾਣ ਵਾਲੇ ਆ, ਲੇਕਿਨ ਬੱਚੇ ਬਹੁਤ ਖੁਸ਼ ਹੋ ਰਹੇ ਹੈ।
ਹਾਂਜੀ।
ਮੇਲੇ ਦੇ
ਤੇ ਹਾਲੇ ਸ਼ਾਇਦ ਸ਼ੁਰੂ ਹੀ ਹੋਣਗੀਆਂ, ਬਾਕੀ ਸਟਾਲਸ ਵਗੈਰਾ ਬਹੁਤ ਤਰ੍ਹਾਂ ਦੇ ਲੱਗੇ ਹੋਏ ਆ।
ਮੈਮ, ਤੁਹਾਨੂੰ ਇੱਥੇ ਮਾਹੌਲ ਕਿੱਦਾਂ ਦਾ ਲੱਗਾ ਆ ਕੇ?
ਮਾਹੌਲ ਬਹੁਤ ਅੱਛਾ ਹੈ ਬੜਾ। ਇਹ ਵੈਸੇ ਵੀ ਮੌਸਮ ਵੀ ਅੱਜ ਬਹੁਤ ਵਧੀਆ ਹੈ, ਇਸ ਕਰਕੇ ਸਾਰੇ ਜਿੰਨੇ ਲੋਕ ਵੀ ਆਏ ਹੋਏ ਆ, ਬਹੁਤ ਇੰਜੋਏ ਕਰ ਰਹੇ ਆ।
ਪੂਰਾ ਮਹੀਨਾ ਮੈਡਮ ਜੀ ਮੇਲਾ ਚੱਲਣਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਅੰਮ੍ਰਿਤਸਰ ਵਾਸੀਆਂ ਨੂੰ?
ਹਾਂ, ਮੈਂ ਕਹਾਂਗੀ ਕਿ ਸਾਰਿਆਂ ਨੂੰ ਜ਼ਰੂਰ ਆਉਣਾ ਚਾਹੀਦਾ ਹੈ, ਕਿਉਂਕਿ ਪ੍ਰਸ਼ਾਸਨ ਨੇ ਜਾਂ ਜਿਨ੍ਹਾਂ ਨੇ ਵੀ ਇਹ ਕੰਡਕਟ ਕੀਤਾ, ਬਹੁਤ ਹੀ ਅੱਛਾ ਕੀਤਾ ਹੋਇਆ ਹੈ। ਦੇਖਣਾ ਜ਼ਰੂਰ ਚਾਹੀਦਾ।
ਇਹ ਮੇਲਾ ਫਿਰ ਨਾਮ ਬੋਲ ਕੇ ਅੱਜ ਤੁਸੀਂ?
ਭਾਜੀ, ਮੇਰਾ ਨਾਮ ਜੀ ਅਮਰਜੀਤ ਸਿੰਘ ਤੇ ਤੁਹਾਡੇ ਇੱਥੇ ਰਣਜੀਤ ਐਵਨਿਊ ਮੇਲਾ ਲੱਗਾ, ਬੜਾ ਅੱਛਾ ਸਾਨੂੰ ਲੱਗਾ ਰਣਜੀਤ ਐਵਨਿਊ ਮੇਲਾ ਗਰਾਊਂਡ ਦੇ ਵਿੱਚ। ਇੱਥੋਂ ਦਾ ਜਿਹੜਾ ਆਪਾਂ ਦੇਖਿਆ ਸਾਰਾ ਮਾਹੌਲ ਬੜਾ ਵਧੀਆ, ਬੱਚਿਆਂ ਦਾ ਮਾਹੌਲ ਹੈ, ਗੇਮਸ ਨੇ, ਇੱਥੇ ਇੰਜੋਇਮੈਂਟ ਪੂਰਾ ਹੈ ਤੇ ਇੱਥੇ ਖਾਣ ਪੀਣ ਦੇ ਫਾਸਟ ਫੂਡ ਵਗੈਰਾ ਵੀ ਬੜਾ ਅੱਛਾ ਹੈ।
ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਸ਼ਹਿਰ ਵਾਸਤੇ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇੱਕ ਵਾਰ ਬੱਚਿਆਂ ਨੂੰ ਤੁਸੀਂ ਜ਼ਰੂਰ ਦਿਖਾਓ ਜੀ, ਰਣਜੀਤ ਐਵਨਿਊ ਗਰਾਊਂਡ ਦੇ ਵਿੱਚ ਆ ਕੇ ਇਹੋ ਜਿਹਾ ਮੇਲਾ ਦੇਖੋ, ਬੱਚਿਆਂ ਲਈ ਇੰਜੋਇਮੈਂਟ ਲਈ ਬੈਸਟ ਹੈ ਤੇ ਇੱਥੇ ਆ ਕੇ ਬੱਚਿਆਂ ਨੂੰ ਤੁਸੀਂ ਇੱਕ ਵਾਰੀ ਜ਼ਰੂਰ ਦਿਖਾਓ।
ਬੱਚੇ ਨੇ ਪੂਰਾ ਇੰਜੋਏ ਕੀਤਾ ਜੀ?
ਬੱਚਾ ਇਹਨੇ ਪੂਰਾ ਇੰਜੋਏ ਕੀਤਾ ਹੈ। ਕਾਰ ਦੀ ਵੀਡੀਓਜ਼ ਤੁਹਾਨੂੰ ਮੈਂ ਦਿਖਾ ਸਕਦਾ ਜੀ। ਤੇ ਬੱਚਾ ਇੱਥੇ ਖਾ ਪੀ ਰਿਹਾ, ਨੱਚ ਖੇਡ ਰਿਹਾ। ਨਾਲ ਸਭ ਤੋਂ ਬੈਸਟ ਚੀਜ਼ ਹੈ ਜਿਹੜੀ ਫਿਸ਼ ਵਾਲੀ, ਜਿਹੜੀ ਫਿਸ਼ ਵਾਲੀ ਇਹਨਾਂ ਨੇ ਜਿਹੜੀ ਐਡਵਰਟਾਈਜ਼ ਕੀਤੀ ਹੈ ਇੱਥੇ ਬੱਚਿਆਂ ਲਈ, ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ।
ਇੱਕ ਵਾਰੀ ਤੁਸੀਂ ਜ਼ਰੂਰ ਆਓ, ਸ਼ਹਿਰ ਵਾਸੀਆਂ ਨੂੰ ਇਹੋ ਮੈਸੇਜ ਹੈ, ਇੱਕ ਵਾਰੀ ਆ ਕੇ ਇੰਜੋਇਮੈਂਟ ਜ਼ਰੂਰ ਕਰਕੇ ਜਾਓ ਬੱਚਿਆਂ ਦੇ ਨਾਲ।
ਮੇਰਾ ਨਾਮ ਭਾਜੀ ਪ੍ਰਭੂਪਾਲ ਸਿੰਘ ਹੈ ਜੀ। ਹਾਂਜੀ।
ਆਇਆ ਤੁਸੀਂ?
ਇਹ ਰਣਜੀਤ ਐਵਨਿਊ ਡੀ ਬਲੋਕ ਆਏ ਹਾਂ ਦੁਸ਼ਹਿਰਾ ਗਰਾਊਂਡ ਵਿੱਚ। ਅਸੀਂ ਇੱਥੇ ਫਸਟ ਟਾਈਮ ਆਏ ਆ। ਕਾਫੀ ਲੋਕਾਂ ਕੋਲ ਸੁਣਿਆ ਇਹਦੇ ਬਾਰੇ, ਅੱਜ ਪਹਿਲੀ ਵਾਰੀ ਆਏ ਹਾਂ। ਵਧੀਆ ਲੱਗਾ ਸਾਰਾ ਵੇਖ ਕੇ, ਬੱਚਿਆਂ ਵਾਸਤੇ ਬਹੁਤ ਵਧੀਆ ਐਕਟੀਵਿਟੀਜ਼ ਹੈਗੀਆਂ ਇੱਥੇ ਤੇ ਬਾਕੀ ਉਹ ਸਮਾਨ ਵੀ ਲੱਗਾ ਆ, ਘਰ ਕਿਚਨ ਦਾ ਸਮਾਨ ਲੱਗਾ ਆ, ਕੋਈ ਗਾਰਡਨ ਦਾ ਸਮਾਨ ਲੱਗਾ, ਰੇਟ ਰੂਟ ਵੀ ਕਾਫੀ ਬਹੁਤ ਵਧੀਆ ਆ ਤੇ ਬਹੁਤ ਵਧੀਆ ਇੱਥੇ ਲੱਗਾ ਸਾਨੂੰ ਆ ਕੇ।
ਬੱਚਿਆਂ ਨੇ ਇੰਜੋਏ ਕੀਤਾ?
ਹਾਂਜੀ, ਪੂਰਾ ਇੰਜੋਏ ਕੀਤਾ ਜੀ।
ਪੂਰਾ ਮਹੀਨਾ ਮੇਲਾ ਚੱਲਣਾ, ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਭਾਜੀ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਹਰ ਇੱਕ ਜਗ੍ਹਾ ਤੁਸੀਂ ਜਾਂਦੇ, ਇੱਕ ਵਾਰ ਇੱਥੇ ਵੀ ਆ ਕੇ ਆਪਣਾ ਬੱਚਿਆਂ ਨੂੰ ਲੈ ਕੇ, ਫੈਮਿਲੀ ਨੂੰ ਲੈ ਕੇ ਆਓ, ਬਹੁਤ ਵਧੀਆ ਮਤਲਬ ਕਿ ਐਕਸਪੀਰੀਅੰਸ ਰਹਿੰਦਾ ਜੀ।
ਕਿਸ ਤਰ੍ਹਾਂ ਦਾ ਮਾਹੌਲ ਲੱਗਾ ਤੁਹਾਨੂੰ?
ਪਰਿਵਾਰ ਵਾਸਤੇ ਭਾਜੀ ਬਹੁਤ ਵਧੀਆ ਇੱਕ ਹੁੰਦਾ ਨਾ।
ਕਿਹੜੀ ਕਿਹੜੀ ਐਕਟੀਵਿਟੀ ਦੇਖਣ ਨੂੰ ਮਿਲੀ?
ਬੱਚਿਆਂ ਵਾਸਤੇ ਭਾਜੀ ਇਹਦੇ ਹਰ ਤਰ੍ਹਾਂ ਦੇ ਝੂਟੇ ਹੈਗੇ ਆ ਬੱਚਿਆਂ ਉਹ ਇੱਕ ਤੇ ਫਿਸ਼ ਟੈਂਕ ਆ, ਉਹ ਵੇਖ ਕੇ ਬਲਕਿ ਪਹਿਲੀ ਵਾਰੀ ਅੰਮ੍ਰਿਤਸਰ 'ਚ ਲੱਗਾ, ਲੋਕੀ ਵੇਖ ਕੇ ਬਹੁਤ ਖੁਸ਼ ਹੁੰਦੇ, ਬੱਚੇ ਵੇਖ ਕੇ ਖੁਸ਼ ਹੁੰਦੇ ਆ।
ਕੀ ਮੈਸੇਜ ਦਿੰਦੇ ਹੋ?
ਮੈਸੇਜ ਇਹੀ ਦਿੰਦੇ ਆ ਕਿ ਆਪਣੇ ਫੈਮਿਲੀ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ, ਇੱਥੇ ਘੁੰਮ ਫਿਰ ਕੇ ਆਓ।
ਮੈਂ ਮਨੀਸ਼ ਐਡਵੋਕੇਟ ਹਾਂ, ਪਰਿਵਾਰ ਨਾਲ ਆਏ ਹਾਂ, ਬਹੁਤ ਅੱਛਾ ਲੱਗ ਰਿਹਾ ਹੈ ਔਰ ਬੜਾ ਅੱਛਾ ਉਪਰਾਲਾ ਕੀਤਾ ਇਹਨਾਂ ਨੇ। ਜਿਹੜਾ ਫਿਸ਼ ਵਾਲਾ ਜਿਹੜਾ ਐਂਟਰੈਂਸ ਬਹੁਤ ਸੋਹਣਾ ਉਹਨਾਂ ਨੇ ਮੇਨਟੇਨ ਕੀਤਾ, ਬੱਚੇ ਬੜੇ ਖੁਸ਼ ਨੇ। ਉੱਤੋਂ ਰੱਬ ਵੱਲੋਂ ਮੌਸਮ ਵੀ ਬੜਾ ਸੁਹਾਣਾ ਹੈ ਇਸ ਵੇਲੇ ਤੇ ਬੜਾ ਅੱਛਾ ਲੱਗ ਰਿਹਾ। ਪਰਿਵਾਰ ਨਾਲ ਸਟਾਲਸ ਵਗੈਰਾ ਸਾਰੇ ਘੁੰਮੇ ਨੇ, ਇੱਕ ਹੌਂਟਿੰਗ ਹਾਊਸ ਵੀ ਬਣਿਆ ਹੋਇਆ ਭੂਤਾਂ ਵਾਲਾ।
ਮਾਹੌਲ ਲੱਗਿਆ?
ਅੱਛਾ ਹੈ, ਬੜਾ ਸੇਫ ਮਾਹੌਲ ਹੈ ਔਰ ਬੜਾ ਅੱਛਾ ਹੈ। ਮੈਂ ਚਾਹੁੰਦਾ ਸਾਰਿਆਂ ਨੂੰ ਆਉਣਾ ਚਾਹੀਦਾ ਹੈ, ਪਰਿਵਾਰ ਨੂੰ ਲੈ ਕੇ ਆਉਣ, ਘਰੋਂ ਬਾਹਰ ਨਿਕਲਣ। ਵੈਸੇ ਹੀ ਸ਼ਾਮ ਦੇ ਵੇਲੇ ਇਸ ਵੇਲੇ ਮੌਸਮ ਵੀ ਬਹੁਤ ਅੱਛਾ ਹੈ ਔਰ ਬਹੁਤ ਆਨੰਦਮय ਹੈ ਬਹੁਤ।
ਵਕੀਲ ਸਾਹਿਬ, ਸਭ ਤੋਂ ਵੱਡੀ ਗੱਲ ਹੁੰਦੀ ਟਿਕਟ ਦੀ, ਟਿਕਟ ਦਾ ਪ੍ਰਾਈਸ ਕਿੱਦਾਂ ਲੱਗਾ ਤੁਹਾਨੂੰ?
ਦੇਖੋ, ਗੱਲ ਹੈਗੀ ਕਿ ਅੱਜ ਵਕਤ ਦੇ ਹਿਸਾਬ ਦੇ ਨਾਲ ਜਿਹੜਾ 100 ਰੁਪਈਆ ਇਹਨਾਂ ਨੇ ਰੱਖਿਆ ਹੈ, ਜੈਨੂਅਨ ਹੈ।
ਮਹਿੰਗਾਈ ਦਾ ਦੌਰ ਹੈ, ਬੜਾ ਸੋਹਣਾ ਵਰਥ ਹੈ। ਅਗਰ 100 ਰੁਪਇਆ ਖਰਚਿਆ ਹੈ, ਹੁਣ 10 ਵੀਹ 50 ਤੁਹਾਨੂੰ ਕੀ ਲੱਭੇਗਾ? 100 ਰੁਪਇਆ ਖਰਚ ਕੇ ਤੁਸੀਂ ਘਰੋਂ ਨਿਕਲਦੇ ਹੋ, ਉਹਨੂੰ ਮੇਨਟੇਨ ਕਿਸ ਤਰ੍ਹਾਂ ਕੀਤਾ ਹੈ, ਮੱਛੀਆਂ ਸਾਰੀਆਂ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਜਿੱਥੇ ਤੁਸੀਂ ਦੇਖ ਸਕਦੇ ਹੋ, ਬਰੀਡ ਜਿਹੜੀ ਹੁੰਦੀਆਂ ਅਲੱਗ-ਅਲੱਗ ਮੱਛੀਆਂ ਦਿਖਾਈ ਗਈ ਹੈ ਔਰ ਆ ਕੇ ਤੁਸੀਂ ਦੇਖ ਰਹੇ ਹੋ, ਬੜਾ ਮਤਲਬ ਵਰਥ ਹੈ ਕੋਈ ਬਹੁਤ।
ਪੂਰਾ ਮਹੀਨਾ ਮੇਲਾ ਚੱਲਣਾ, ਕੀ ਕਹਿਣਾ ਚਾਹੁੰਦੇ ਹੋ ਅੰਮ੍ਰਿਤਸਰ ਵਾਸਤੇ?
ਮੈਂ ਕਹਿਣਾ ਚਾਹੁੰਦਾ ਕਿ ਸਾਰੇ ਅੰਮ੍ਰਿਤਸਰ ਵਾਸੀ ਘਰੋਂ ਨਿਕਲੋ, ਮੌਸਮ ਵੀ ਬੜਾ ਸੁਹਾਣਾ ਹੈ, ਪਰਿਵਾਰ ਨੂੰ ਲੈ ਕੇ ਆਓ, ਬੱਚਿਆਂ ਦੇ ਨਾਲ ਆਓ, ਅੱਛਾ ਹੈ, ਮਜ਼ੇਦਾਰ ਹੈ ਔਰ ਅਲੱਗ-ਅਲੱਗ ਸਟਾਲਸ ਲੱਗੇ ਹੋਏ ਨੇ, ਖਾਣ ਪੀਣ ਦਾ ਵਿਅੰਜਨ ਦਾ ਮਜ਼ਾ ਲਵੋ।
ਇੰਜੋਏ ਕੀਤਾ ਪੂਰਾ?
ਅੱਛਾ ਹੈ, ਵਧੀਆ, ਬਹੁਤ ਸੋਹਣਾ ਸੀਗਾ, ਬਹੁਤ ਹੈ ਔਰ ਬੈਸਟ ਵਿਸ਼ਿਜ਼ ਨੇ ਸਾਡੀਆਂ ਤੇ ਸਾਰੇ ਬਹੁਤ ਸੇਫ ਹੈ, ਬੱਚਿਆਂ ਵਾਸਤੇ ਬੜਾ ਸੇਫ ਹੈ।
ਮੇਲਾ ਦੁਬਾਰਾ ਫੇਰ ਲੱਗਣਾ ਚਾਹੀਦਾ ਵਾ?
ਲੱਗਣਾ ਚਾਹੀਦਾ ਜੀ, ਜ਼ਰੂਰ ਲੱਗਣਾ ਚਾਹੀਦਾ ਹੈ। ਕੰਮਕਾਜ ਨਾਲ ਇੱਕ ਸਭ ਦਾ ਦੇਖੋ ਕੰਮ ਬੜਾ ਸੋਹਣਾ।
ਬੱਚਿਆਂ ਵਾਸਤੇ ਕਿਹੜੀ ਕਿਹੜੀ ਐਕਟੀਵਿਟੀ ਦੇਖਣ ਨੂੰ ਮਿਲ ਰਹੀ ਹੈ?
ਦੇਖੋ, ਬੱਚਿਆਂ ਵਾਸਤੇ ਖਿਡੌਣੇ ਬੜੇ ਲੱਗੇ ਹੋਏ ਨੇ। ਹੁਣੇ ਹੀ ਮੈਂ ਉੱਥੋਂ ਆਇਆ ਸੀ, ਜਿਹੜਾ ਬੱਚਿਆਂ ਦਾ ਜੰਪਿੰਗ ਜਿਹਾ ਹੁੰਦਾ ਬਣਿਆ ਹੋਇਆ, ਟ੍ਰੇਨਾਂ ਵਗੈਰਾ ਸਾਰੀਆਂ, ਬਹੁਤ ਸੋਹਣਾ ਲੱਗਾ।
ਝੂਟੇ ਕਿੱਦਾਂ ਦੇ ਲੱਗੇ ਤੁਹਾਨੂੰ?
ਝੂਟੇ ਵੀ ਅੱਛੇ ਆ ਬੱਚਿਆਂ ਦੇ।
ਮੇਰਾ ਨਾਮ ਮਾਂਛੂ ਆ। ਮੇਰੇ ਸਾਰੇ ਵੀਰ ਭਰਾ ਆਏ ਨੇ ਮੇਲੇ ਦੇ। ਅਸੀਂ ਸੰਡੇ ਇੰਜੋਏ ਕਰਨ ਆਏ ਆ ਇੱਥੇ।
ਕਿਹੜੀ ਜਗ੍ਹਾ?
ਅਸੀਂ ਰਣਜੀਤ ਐਵਨਿਊ ਸੰਡੇ ਇੰਜੋਏ ਕਰਨ ਆਏ ਆ। ਸਾਰੇ ਬਾਕੀ ਮੇਰੇ ਵੀਰ ਭਰਾ ਖੜੇ, ਇਹਨਾਂ ਨਾਲ ਵੀ ਕੈਮਰਾ ਕੀਤਾ ਜਾਵੇ।
ਕਿੱਦਾਂ ਦਾ ਤੁਹਾਨੂੰ ਲੱਗਦਾ ਪਿਆ, ਤੁਸੀਂ ਮੇਲੇ 'ਚ ਪਹੁੰਚੇ ਹੋ?
ਇਹ ਮੇਲਾ ਨਹੀਂ, ਇਹ ਘਰ ਹੀ ਲੱਗਣ ਦਾ। ਜਿੱਦਾਂ ਮਰਜ਼ੀ ਘੁੰਮੋ ਤੇ ਬਾਸ਼ੀ ਕਰੋ ਇੱਥੇ।
ਜਿੱਦਾਂ ਅੱਜ ਕੱਲ੍ਹ ਲੋਕੀ ਸਟ੍ਰੈਸ ਵਿੱਚ ਨੇ, ਪਰੇਸ਼ਾਨੀ 'ਚ ਨੇ, ਤੁਹਾਡਾ ਕੀ ਕਹਿਣਾ ਸਾਰਿਆਂ ਨੂੰ?
ਉਹ ਸਾਰਿਆਂ ਨਾਲ ਖੜਾ, ਜਿਹੜੇ ਵੀ ਪਰੇਸ਼ਾਨੀ ਜਿੱਥੇ ਵੀ ਨੇ, ਇੱਥੇ ਆ ਜਾਓ, ਸਭ ਕੁਝ ਦੂਰ ਹੋ ਜਾਏਗਾ। ਇੱਥੇ ਝੂੜੇ ਲੱਗੇ ਹੋਏ। ਰਣਜੀਤ ਐਵਨਿਊ ਆ ਜਾ ਆਪਣਾ ਮੇਲਾ ਵੇਖਣ ਮੇਰਾ ਭਰਾ।